ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕਤਲ, ਕਤਲ ਦੀ ਕੋਸ਼ਿਸ਼ ਤੇ ਲੁੱਟ-ਖੋਹ ਦੀਆਂ ਕਈ ਵਾਰਦਾਤਾਂ ਵਿੱਚ ਸ਼ਾਮਲ most wanted Jassi gang Jalandhar police ਦੇ ਹੱਥੇ ਚੜ੍ਹ ਗਿਆ। Jalandhar police ਨੇ ਇਸ ਗੈਂਗ ਦੇ ਸਰਗਨਾ ਜਸਪਾਲ ਸਿੰਘ ਉਰਫ ਜੱਸੀ ਸਮੇਤ ਚਾਰ ਖਤਰਨਾਕ ਗੈਂਗਸਟਰਾਂ ਨੂੰ ਥਾਣਾ ਆਦਮਪੁਰ ਦੇ ਇਲਾਕੇ ਤੋਂ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। police ਮੁਤਾਬਕ ਇਹ ਲੋਕ ਇੱਕ ਬੋਲੈਰੋ ਗੱਡੀ ਵਿੱਚ ਸਵਾਰ ਹੋ ਕੇ ਵਾਰਦਾਤ ਨੂੰ ਅੰਜਾਮ ਦੇਣ ਦੇ ਇਰਾਦੇ ਨਾਲ ਜ਼ਿਲ੍ਹਾ Jalandhar ਵਿੱਚ ਦਾਖਲ ਹੋਏ ਸਨ, ਪਰ ਇਸ ਤੋਂ ਪਹਿਲਾਂ ਕਿ ਇਹ ਕਿਸੇ ਵਾਰਦਾਤ ਨੂੰ ਅੰਜਾਮ ਤੱਕ ਪਹੁੰਚਾਉਂਦੇ, police ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਬੂ ਕਰ ਲਿਆ। police ਮੁਤਾਬਕ ਇਹਨਾਂ ਕੋਲੋਂ ਤਿੰਨ ਸੌ ਪੰਦਰਾਂ ਬੋਰ ਦੇ ਦੋ ਪਿਸਤੌਲ, ਬੱਤੀ ਬੋਰ ਦਾ ਇੱਕ ਪਿਸਤੌਲ, ਛੇ ਕਾਰਤੂਸ ਅਤੇ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਇਹ ਸਾਰੇ ਬੰਦੇ ਭਗੌੜੇ ਸੀ, ਮਤਲਬ ਕਿ ਪ੍ਰੋ ਪ੍ਰੋਕਲੇਮਡ ਅਫੈਂਡਰ ਸੀਗੇ, ਜਿਹੜੇ police ਨੂੰ ਵਾਂਟਡ ਸੀ। ਇਹਨਾਂ ਦੇ ਇਸ਼ਤਿਹਾਰ ਇਹਨਾਂ ਦੇ ਘਰਾਂ ਦੇ ਉੱਪਰ ਚਿਪਕਾਏ ਗਏ ਸੀ। ਇਹਨਾਂ ਨੇ ਆਪਣਾ ਰੁਖ ਚੇਂਜ ਕਰਕੇ ਇਸ ਏਰੀਏ ਦੇ ਵਿੱਚ ਇੱਕ ਕਾਰਾਂ ਚੋਰੀ ਕਰਨ ਵਾਲਾ ਬੰਦਾ ਸੀ ਹੁਸ਼ਿਆਰਪੁਰ ਏਰੀਏ ਦਾ, ਉਹਨਾਂ ਕੰਟੈਕਟ ਪੈਦਾ ਕੀਤਾ, ਉਹ ਵੀ ਵਾਂਟਡ ਹੈਗਾ, ਉਹ ਵੀ ਪੀਓ ਸੀਗਾ। ਇਹਨਾਂ ਨੇ ਉੱਧਰੋਂ police ਦਾ ਪ੍ਰੈਸ਼ਰ ਹੋਣ ਕਰਕੇ ਇੱਧਰ ਸ਼ਿਫਟ ਕੀਤਾ। ਉਹ ਤੋਂ ਬਾਅਦ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਆਪਣੇ ਬਾਰਡਰ ਦੇ ਉੱਪਰ, ਹੁਸ਼ਿਆਰਪੁਰ Jalandhar ਬਾਰਡਰ 'ਤੇ ਆਦਮਪੁਰ ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੀ ਅਰੈਸਟ ਹੋਣ ਦੇ ਨਾਲ ਜਿਹੜੇ ਹੈਗੇ ਆ ਇਸ ਗੈਂਗ ਨੂੰ ਬੇਨਕਾਬ ਕੀਤਾ ਗਿਆ। ਇਹਦੇ ਨਾਲ ਜਿਹੜੀ ਗੈਂਗਵਾਰ ਹੈਗੀ ਉਸ ਏਰੀਏ ਦੇ ਵਿੱਚ ਉਹਨੂੰ ਕਾਫੀ ਠੱਲ ਪਊ।
police ਦਾ ਕਹਿਣਾ ਕਿ ਇਹਨਾਂ ਖਤਰਨਾਕ ਅਪਰਾਧੀਆਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਤਾਲੀ ਤੋਂ ਵੱਧ ਮਾਮਲੇ ਦਰਜ ਨੇ। ਇਹਨਾਂ ਵਿੱਚ ਜ਼ਿਆਦਾਤਰ ਕਤਲ, ਕਤਲ ਦੀ ਕੋਸ਼ਿਸ਼ ਅਤੇ ਲੁੱਟ-ਖੋਹ ਦੇ ਨੇ। ਇਹਨਾਂ ਦੀ ਗ੍ਰਿਫਤਾਰੀ ਤੋਂ ਤਿੰਨ ਦਰਜਨ ਤੋਂ ਵੱਧ ਮਾਮਲਿਆਂ ਦੇ ਹੱਲ ਹੋਣ ਦੀ ਉਮੀਦ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.